Radio Sur Sangam ਦੇ ਦਰਸ਼ਕਾਂ ਸਰੋਤਿਆਂ ਨੂੰ ਰਣਜੀਤ ਸਿੰਘ ਸਿੱਧੂ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਇੱਕ ਵੱਖਰਾ ਪ੍ਰੋਗਰਾਮ ਲੈ ਕੇ ਫਿਰ ਆਪਦੀ ਸੇਵਾ ਦੇ ਵਿੱਚ ਹਾਜ਼ਰ ਹੋ ਗਿਆ ਹਾਂ। ਅੱਜ ਵੀ ਕੁਝ ਗੱਲਾਂ ਦੁਨੀਆ ਭਰ ਦੀ ਸਿਆਸਤ ਬਾਰੇ ਤੇ ਖਾਸ ਤੌਰ ਤੇ ਵੈਨੇਜ਼ੁਏਲਾ ਮੁਲਕ ਦੇ ਬਾਰੇ ਕਰਾਂਗੇ ਜੀ। ਪ੍ਰੋਗਰਾਮ 'ਚ ਮੇਰਾ ਸਾਥ ਦੇਣਗੇ ਸਾਡੀ ਟੀਮ ਦੇ ਮੈਂਬਰ ਜਗਜੀਤ ਸਿੰਘ ਢਿੱਲੋਂ, ਜੱਗੀ ਢਿੱਲੋਂ ਜੀ। ਢਿੱਲੋਂ ਸਾਹਿਬ, ਪ੍ਰੋਗਰਾਮ ਦੇ ਵਿੱਚ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਰਣਜੀਤ ਜੀ, ਤੁਹਾਨੂੰ ਵੀ ਤੇ ਸਾਰੇ ਸਰੋਤਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਢਿੱਲੋਂ ਸਾਹਿਬ, ਅੱਜ ਆਪਾਂ ਕੁਝ ਗੱਲਾਂ ਬਾਤਾਂ ਵੈਨੇਜ਼ੁਏਲਾ ਮੁਲਕ ਦੇ ਬਾਰੇ ਕਰਾਂਗੇ। ਜਿੰਨਾ ਕੁ ਮੈਨੂੰ ਜਾਣਕਾਰੀ ਹੈ ਜੀ, ਇੱਕ ਸਮੇਂ ਇਸ ਦੇਸ਼ ਨੂੰ ਬਹੁਤ ਖੁਸ਼ਹਾਲ ਦੇਸ਼ ਮੰਨਿਆ ਜਾਂਦਾ ਸੀ। ਇਹ ਮੰਨਿਆ ਜਾਂਦਾ, ਹਜੇ ਵੀ ਮੰਨਿਆ ਜਾਂਦਾ ਹੈ ਕਿ ਦੁਨੀਆ ਭਰ 'ਚ ਜੇਕਰ ਕਿਸੇ ਕੋਲ ਸਭ ਤੋਂ ਜ਼ਿਆਦਾ ਤੇਲ ਹੈ ਤੇ ਉਹਦੇ ਵਿੱਚ ਵੈਨੇਜ਼ੁਏਲਾ ਦਾ ਨਾਮ ਆਉਂਦਾ ਹੈ ਜੀ।
ਬਿਲਕੁਲ ਠੀਕ।
ਰਿਚ ਮੁਲਕਾਂ 'ਚ ਸੀਗਾ ਜੀ, ਸਭ ਕੁਝ ਠੀਕ ਚੱਲ ਰਿਹਾ ਸੀ। ਅਮਰੀਕਾ ਨਾਲ ਵੀ ਸੰਬੰਧ ਕਹਿ ਸਕਦੇ ਹਾਂ ਇੱਕ ਸਮੇਂ ਠੀਕ ਸੀਗੇ ਜੀ।
ਹਾਂਜੀ।
ਪਰ ਹੁਣ ਪਿਛਲੇ ਕੁਝ ਸਮੇਂ ਦੇ ਵਿੱਚ ਹਾਲਾਤ ਉੱਥੇ ਜਿਹੜੇ ਨੇ ਵਿਗੜੇ ਹੀ ਰਹੇ ਨੇ, ਕੁਝ ਨਾ ਕੁਝ ਉੱਥੇ ਚੱਲਦਾ ਰਿਹਾ ਹੈ। ਤੇ ਜਿਹੜੀਆਂ ਰੀਸੈਂਟ ਐਕਟੀਵਿਟੀਜ਼ ਹੋਈਆਂ ਹੀ ਨੇ ਕਿ ਅਮਰੀਕਾ ਦੀ ਜਿਹੜੀ ਆਰਮੀ ਵੱਲੋਂ ਜਾ ਕੇ ਉੱਥੋਂ ਦੇ ਰਾਸ਼ਟਰਪਤੀ ਨੂੰ ਚੁੱਕ ਕੇ ਲੈ ਆਉਣਾ ਇੱਕ ਦੁਨੀਆ ਭਰ ਲਈ ਇੱਕ ਜਿਹੜਾ ਸੀ ਉਹ ਹੈਰਾਨ ਕਰਨ ਵਾਲਾ ਕਦਮ ਸੀਗਾ ਜੀ। ਸੋ ਇਸ ਸਥਿਤੀ ਦੇ ਵਿੱਚ ਹੁਣ ਵੈਨੇਜ਼ੁਏਲਾ ਮੁਲਕ ਜਿਹੜਾ ਜੀ ਉਹ ਪਹੁੰਚ ਚੁੱਕਾ ਹੈ।
ਐਬਸੋਲੂਟਲੀ।
ਸੋ ਅੱਜ ਦਾ ਜਿਹੜਾ ਆਪਾਂ ਗੱਲਬਾਤ ਕਰਨੀ ਹੈ, ਉਹ ਵੈਨੇਜ਼ੁਏਲਾ ਮੁਲਕ ਬਾਰੇ ਜਿੰਨਾ ਵੀ ਆਪਾਂ ਜਾਣਕਾਰੀ ਆਪਣੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਦੇ ਸਕਦੇ ਹਾਂ, ਉਹ ਕੋਸ਼ਿਸ਼ ਕਰਾਂਗੇ ਆਪਣੇ ਜਿੰਨੀ ਕੁ ਨੌਲੇਜ ਆਪਣੇ ਪਾਸ ਹੈ।
ਹਾਂਜੀ।
ਸੋ ਮੈਂ ਉਹਦੇ ਬਾਰੇ ਜਾਣਨਾ ਚਾਹਾਂਗਾ ਕਿ ਇਹ ਕਿਸ ਤਰੀਕੇ ਨਾਲ ਹੋਇਆ ਕਿ ਖੁਸ਼ਹਾਲ ਮੁਲਕ ਤੋਂ ਹੁਣ ਜਿਹੜੀ ਸਥਿਤੀ ਤੇ ਇਹ ਕਿਸ ਤਰ੍ਹਾਂ ਪਹੁੰਚਿਆ ਜੀ।
ਹਾਂਜੀ ਰਣਜੀਤ ਜੀ, ਦੇਖੋ ਇਹ ਵੈਨੇਜ਼ੁਏਲਾ ਐਜ਼ ਅ ਕੰਟਰੀ ਪਿਛਲੇ ਸਾਲ ਡੇਢ ਸਾਲ ਤੋਂ ਦੁਬਾਰਾ ਸੁਰਖੀਆਂ 'ਚ ਸੀਗਾ। ਡੋਨਲਡ ਟਰੰਪ ਦੀ ਜਦੋਂ ਤੋਂ ਸੈਕੰਡ ਟਰਮ ਸਟਾਰਟ ਹੋਈ ਤੇ ਉਹ ਇਹਨਾਂ ਨੂੰ, ਇਸ ਕੰਟਰੀ ਨੂੰ ਵੀ ਆਪਣੇ ਰਡਾਰ ਤੇ ਰੱਖਿਆ ਹੋਇਆ ਸੀਗਾ।
ਜੀ, ਹੂੰ ਹੂੰ
ਜੇ ਅਸੀਂ ਸੈਪਟੈਂਬਰ ਤੋਂ ਦੇਖੀਏ ਤੇ ਜਿਸ ਤਰੀਕੇ ਨਾਲ ਇਹਨਾਂ ਨੇ ਦੋ ਬੋਟਸ ਜਿਹੜੀਆਂ ਸੀਗੀਆਂ ਉਹਨਾਂ ਨੂੰ ਇੰਟਰਨੈਸ਼ਨਲ ਵਾਟਰਸ ਦੇ ਵਿੱਚ ਟਾਰਗੇਟ ਕੀਤਾ, ਇਹ ਕਹਿ ਕੇ ਕਿ ਜੀ ਇਹ ਵੈਨੇਜ਼ੁਏਲਾ ਤੋਂ ਡਰੱਗਸ ਲੈ ਕੇ ਜਿਹੜੇ ਸੀ ਉਹ ਤਸਕਰੀ ਪੁਆਇੰਟ ਆਫ View ਨਾਲ ਵੀ ਜਾ ਰਹੀਆਂ ਸੀ ਤੇ ਇਹ ਇੱਥੋਂ ਡਰੱਗਸ ਜਿਹੜੇ ਨੇ ਉਹ US 'ਚ ਸਮਗਲ ਕੀਤੇ ਜਾਂਦੇ ਆ।
ਹੂੰ
ਤੇ ਉਦੋਂ ਤੋਂ ਹੀ ਇਹ ਲੱਗ ਰਿਹਾ ਸੀਗਾ ਕਿ ਜਿਸ ਤਰੀਕੇ ਦਾ ਬਿਲਟ ਅਪ ਡੋਨਲਡ ਟਰੰਪ ਵੱਲੋਂ ਕੀਤਾ ਜਾ ਰਿਹਾ ਵੀ ਆਉਣ ਵਾਲੇ ਜਿਹੜੇ ਦਿਨ ਨੇ ਉਹ ਇਸ ਮੁਲਕ ਵਾਸਤੇ ਬਹੁਤੇ ਸੁਖਾਵੇਂ ਜਿਹੜੇ ਅਸਾਰ ਨੇ ਉਹ ਨਹੀਂ ਸੀ ਲੱਗ ਰਹੇ।
ਹੂੰ
ਹੁਣ ਬਿਲਕੁਲ ਠੀਕ ਜਿੱਦਾਂ ਤੁਸੀਂ ਦੱਸਿਆ ਜੀ, 3 ਜਨਵਰੀ ਨੂੰ ਸੁੱਤਿਆਂ ਪਿਆਂ ਨੂੰ ਜਿਹੜੇ ਪ੍ਰੈਜ਼ੀਡੈਂਟ ਸੀਗੇ ਨਿਕੋਲਸ ਮਡੂਰੋ, ਉਹ ਉਹਨਾਂ ਦੀ ਵਾਈਫ ਸੀਲੀਆ ਫਲੋਰਸ, ਉਹਨਾਂ ਨੂੰ ਇਹ ਚੱਕ ਕੇ ਪਹਿਲਾਂ ਆਪਣੇ ਬੇੜੇ ਤੇ ਲੈ ਗਏ, ਸਮੁੰਦਰੀ ਬੇੜੇ ਤੇ, ਤੇ ਉੱਥੋਂ ਫਿਰ ਇਹਨਾਂ ਨੂੰ ਏਅਰਲਿਫਟ ਕਰਕੇ ਤੇ ਉਹ ਅਮਰੀਕਾ ਲੈ ਆਏ।
ਜੀ।
ਇਹਦੇ ਰਿਐਕਸ਼ਨ ਦੇ ਵਿੱਚ ਕਿਹਾ ਗਿਆ ਕਿ ਜੀ ਕਿਉਂਕਿ ਇਹ ਜਿਹੜੇ ਪ੍ਰੈਜ਼ੀਡੈਂਟ ਨੇ ਨਿਕੋਲਸ ਮਡੂਰੋ, ਇਹ ਪਿੱਛੇ ਰਹਿ ਕੇ ਇੱਕ ਡਰੱਗ ਕਾਰਟਲ ਨੂੰ ਆਰਗੇਨਾਈਜ਼ ਕਰ ਰਹੇ ਨੇ ਜਾਂ ਰਨ ਕਰ ਰਹੇ ਨੇ, ਜਿਹੜਾ ਉਹਨਾਂ ਦਾ ਕੰਮ ਹੈਗਾ ਵੀ ਡਰੱਗਸ ਜਿਹੜੇ ਨੇ ਉਹ ਯੂਐਸ 'ਚ ਸਮਗਲ ਕਰਨਾ। ਹੁਣ ਕਿਸੇ ਤੇ ਇਲਜ਼ਾਮ ਲਾ ਦੇਣਾ, ਰਣਜੀਤ ਜੀ, ਅੱਜ ਦੀ ਦੁਨੀਆ ਦੇ ਵਿੱਚ ਬਹੁਤ ਸੌਖਾ ਕੰਮ ਹੈ ਵੀ ਕਹਿ ਦੇਣਾ ਕਿ ਇਦਾਂ ਕਰ ਰਿਹਾ ਆ, ਇਹ ਸਾਨੂੰ ਪਤਾ ਆ। ਹੁਣ ਜੇ ਪਤਾ ਆ ਤਾਂ ਤੁਸੀਂ ਕੋਈ ਪ੍ਰੂਫ, ਅਗਰ ਇੰਟਰਨੈਸ਼ਨਲ ਫੋਰਮ ਹੈਗੇ ਆ, ਤੁਸੀਂ ਉੱਥੇ ਕੋਈ ਰੱਖੇ ਪ੍ਰੂਫ ਵੀ ਆ ਸਾਡੇ ਕੋਲ ਪ੍ਰੂਫ ਨੇ? ਨਹੀਂ। ਕਿਉਂ? ਕਿਉਂਕਿ ਇਹ ਮਾਈ ਰਾਈਟ, ਮਾਈ ਜਿਹਨੂੰ ਕਹਿੰਦੇ ਨੇ ਮਾਈਟ is right ਵਾਲੀ ਗੱਲ ਆ ਬਈ, ਕਿਉਂਕਿ ਮੇਰੇ ਕੋਲ ਪਾਵਰ ਆ, ਸੋ ਜੋ ਮੈਂ ਕਹਿ ਰਿਹਾ ਤੁਸੀਂ ਯਕੀਨ ਕਰੋ ਵੀ ਉਹੀ ਸਹੀ ਆ। ਹੁਣ ਉਹ ਅੱਛਾ, ਜਦੋਂ ਵਾਈਟ ਹਾਊਸ ਦੇ ਜਿਹੜੇ ਇਹਨਾਂ ਦੇ ਪ੍ਰੈਸ ਸੈਕਟਰੀ ਹੈਗੇ ਨੇ ਕੈਰੋਲਾਈਨ ਲਿਵਿਟ, ਉਹਨਾਂ ਨੂੰ ਵੀ ਕੁਐਸਚਨ ਹੋਇਆ, ਮੀਡੀਆ ਵੱਲੋਂ ਪੁੱਛਿਆ ਗਿਆ ਕਿ ਇਹਦੇ ਬਾਰੇ ਤੁਹਾਡਾ ਮਤਲਬ ਵਾਈਟ ਹਾਊਸ ਦਾ ਜਾਂ ਡੋਨਲਡ ਟਰੰਪ ਦਾ ਕੀ ਇਹ ਕਹਿਣਾ ਆ, ਤਾਂ ਉਹ ਕਹਿੰਦੀ ਕਿ ਜੀ ਇਹ ਡੋਨਲਡ ਟਰੰਪ ਦੀ ਅਖੇ ਇਲੈਕਸ਼ਨ ਪ੍ਰੋਮਿਸ ਸੀਗਾ ਕਿ ਅਸੀਂ ਜਿਹੜਾ ਜਿੱਥੇ ਡਰੱਗਸ ਔਰ ਨਰਕੋਟਿਕਸ ਇਨਵੋਲਵਡ ਹੈਗੇ ਆ, ਉਹਨਾਂ ਦਾ ਅਸੀਂ ਨੈਟਵਰਕ ਜਿਹੜਾ ਆ ਉਹ ਤਹਿਸ ਨਹਿਸ ਕਰਨਾ। ਹੁਣ ਦੇਖੋ, ਡਬਲ ਸਟੈਂਡਰਡ ਇਹਨਾਂ ਗੱਲਾਂ ਦੇ ਵਿੱਚ ਇਸ ਕਰਕੇ ਹੈਗਾ ਕਿ ਤੁਸੀਂ ਔਨ ਦਾ ਕੰਟਰੇਰੀ ਇੱਕ ਗੱਲ ਕਹਿ ਰਹੇ ਹੋ ਕਿ ਜੀ ਕਿਉਂਕਿ ਇਹ ਡਰੱਗ ਕਾਰਟਲ ਰਨ ਕਰ ਰਹੇ ਨੇ ਤੇ ਅਸੀਂ ਇਸ ਕਰਕੇ ਇਹਨਾਂ ਤੇ ਅਟੈਕ ਕੀਤਾ। ਦੂਜੇ ਪਾਸੇ ਜਿਨ੍ਹਾਂ ਨੂੰ ਇਹਨਾਂ ਦੇ ਆਪਣੇ ਮੁਲਕ ਨੇ 45 ਸਾਲ ਵਾਸਤੇ ਸਜ਼ਾ ਦਿੱਤੀ ਸੀ, ਜਿਹੜੇ ਹੋਂਡੂਰਸ ਦੇ ਐਕਸ ਜਿਹੜੇ ਪ੍ਰੈਜ਼ੀਡੈਂਟ ਨੇ, ਤੇ ਉਹਨਾਂ ਨੂੰ ਇਹਨਾਂ ਨੇ ਪਾਰਡਨ ਕਰ ਦਿੱਤਾ। ਵੀ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਬਈ ਜੀ ਅਸੀਂ ਡਰੱਗ ਕਾਰਟਲ ਦੇ ਜਿਹੜੇ ਬੰਦੇ ਨੇ ਉਹਨਾਂ ਦਾ ਨੈਟਵਰਕ ਤੋੜਨਾ ਹੈ, ਜਿਹੜਾ ਤੁਹਾਡੇ ਮੁਲਕ ਦੇ ਵਿੱਚ ਪ੍ਰੂਵ ਹੋਇਆ ਕਿ ਹਾਂਜੀ ਉਹਨੇ 400 ਟਨ ਕੋਕੀਨ ਜਿਹੜੀ ਹੈਗੀ ਆ ਉਹ ਯੂਐਸ 'ਚ ਸਮਗਲ ਕੀਤੀ, ਉਹਨੂੰ ਤੁਸੀਂ ਮਾਫ ਕਰ ਦਿੰਦੇ ਹੋ, ਔਰ ਜਸਟ ਇਹ ਕਹਿ ਕੇ ਕਿ ਜੀ ਉਹਨੂੰ ਸੈਟਅਪ ਕੀਤਾ ਗਿਆ ਸੀਗਾ ਪ੍ਰੈਜ਼ੀਡੈਂਟ ਬਾਈਡਨ ਵੱਲੋਂ। ਹੁਣ ਚਲੋ ਇਹ ਸਟੇਟਮੈਂਟ ਵੀ ਦੇ ਦੇਣੀ very easy as a president, ਔਰ ਖਾਸ ਕਰਕੇ ਲੂਜ਼ ਕੈਨਨ ਨੇ ਡੋਨਲਡ ਟਰੰਪ, ਕੁਝ ਵੀ ਕਹਿ ਸਕਦੇ ਆ। ਬਟ ਅਗੇਨ ਤੁਸੀਂ ਕੋਈ ਉਹਦਾ ਕੋਈ ਪ੍ਰਮਾਣ, ਕੋਈ ਕਿਸੇ ਏਜੰਸੀ ਵੱਲੋਂ ਕੋਈ ਗੱਲ ਆਈ ਹੋਵੇ ਕਿ ਹਾਂਜੀ ਦੇਖੋ ਸਾਡੇ ਕੋਲ ਆ ਪ੍ਰੂਫ ਹੈਗਾ ਕਿ ਬੰਦਾ ਜਿਹੜਾ ਸੀਗਾ ਉਹ ਐਕਚੁਅਲ 'ਚ ਜ਼ਿੰਮੇਵਾਰ ਨਹੀਂ ਸੀਗਾ। ਸੋ ਕੁਐਸਚਨ ਇਹ ਹੈਗਾ ਕਿ ਜਿਹੜੀ ਚੀਜ਼ ਨੂੰ ਇਹ ਕਰਨਾ ਚਾਹੁੰਦੇ ਆ, ਉਹਨੂੰ ਇਹ ਆਪਣੇ ਤਰੀਕੇ ਨਾਲ ਜਸਟੀਫਾਈ ਕਰਦੇ ਆ ਕਿ ਅਸੀਂ ਜੋ ਐਕਸ਼ਨ ਲਿੱਤਾ, ਜੋ ਸਾਡਾ ਐਕਟ ਸੀ, ਉਹ 100% ਜਸਟੀਫਾਈਡ ਸੀ। ਹੁਣ ਡਬਲ ਸਟੈਂਡਰਡਸ ਦੀ ਜਿਹੜੀ ਗੱਲ ਆ, ਉਹ ਤੇ ਇਹਨਾਂ ਦੀ ਫਹਿਰਿਸਤ ਬਹੁਤ ਲੰਬੀ ਆ, ਪਰ ਜਿਹੜਾ ਤੁਹਾਡਾ ਮੇਨ ਕੁਐਸਚਨ ਆ ਕਿ ਵੈਨੇਜ਼ੁਏਲਾ ਇੱਕ ਬੜੀ ਰਿਚ ਕੰਟਰੀ ਮੰਨੀ ਗਈ ਸੀਗੀ ਜਾਂ ਸੀਗੀ, ਖੁਸ਼ਹਾਲ ਕੰਟਰੀ ਸੀ।
ਖੁਸ਼ਹਾਲ ਕੰਟਰੀ ਸੀ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। 1901-2 ਦਾ ਜਿਹੜਾ ਪੀਰੀਅਡ ਸੀਗਾ, ਉਦੋਂ ਚ ਉੱਥੇ ਉਹਦੇ ਆਲੇ ਦੁਆਲੇ ਉੱਥੇ ਆਇਲ ਰਿਜ਼ਰਵਸ ਮਿਲੇ ਤੇ ਹੋਰ ਨੈਚੁਰਲ ਜਿਹੜੇ ਮਿਨਰਲ ਸੀਗੇ ਉਹ ਉੱਥੇ ਮਿਲੇ, ਤੇ ਹੁਣ ਜਿੱਥੇ ਗੁੜ ਹੁੰਦਾ ਉੱਥੇ ਮੱਖੀਆਂ ਨਾ ਪਹੁੰਚਣ, ਇਹ ਕਿੱਦਾਂ ਹੋ ਸਕਦਾ?
ਜੀ।
ਤੇ ਉਹਨਾਂ ਮੱਖੀਆਂ ਦੇ ਵਿੱਚੋਂ ਅਮਰੀਕਨ ਮੱਖੀਆਂ ਨਾ ਹੋਣ, ਇਹ ਵੀ ਪੋਸੀਬਲ ਨਹੀਂ ਹੈਗਾ। ਸੋ ਇਹਨਾਂ ਨੇ ਜਦੋਂ ਦੇਖਿਆ ਵੀ ਉੱਥੇ ਇੰਨੇ ਆਇਲ ਰਿਜ਼ਰਵਸ ਹੈਗੇ ਆ, ਇਹ ਹੁੰਮ ਹੁਮਾ ਕੇ ਉੱਥੇ ਪਹੁੰਚ ਗਏ, ਇਹਨਾਂ ਦੀਆਂ ਆਇਲ ਕੰਪਨੀਆਂ ਉੱਥੇ ਪਹੁੰਚ ਗਈਆਂ, ਐਕਸਪਲੋਰੇਸ਼ਨ ਸਟਾਰਟ ਹੋ ਗਈ, ਤੇਲ ਨਿਕਲਣਾ ਸ਼ੁਰੂ ਹੋ ਗਿਆ ਤੇ ਲਹਿਰਾਂ ਬਹਿਰਾਂ ਹੋ ਗਈਆਂ, ਖੁੱਲ੍ਹੇ ਗੱਫੇ ਜਿਹੜੇ ਸੀਗੇ ਇਹਨਾਂ ਨੇ ਆਪ ਵੀ ਛਕੇ ਤੇ ਕਿਉਂਕਿ ਵੈਨਜ਼ੂਏਲਾ ਦੀ ਗਵਰਨਮੈਂਟ ਨੂੰ ਵੀ ਮਿਲ ਰਹੇ ਸੀਗੇ, ਸੋ ਉਹਨਾਂ ਦੀ ਵੀ ਇਕਨੋਮੀ ਜਿਹੜੀ ਹੈ ਇੱਕ ਵਾਰੀ ਬੂਸਟ ਹੋਈ।
ਬੂਸਟ ਹੋਈ ਜੀ।
ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਚੱਲਦੀਆਂ ਰਹੀਆਂ ਔਰ ਕਾਫੀ ਅੱਛੇ ਤਾਲੁਕਾਤ ਰਹੇ, ਆਪਾਂ ਕਹਿ ਸਕਦੇ ਹਾਂ ਰਫਲੀ ਕਿ 40-45 ਸਾਲ। ਵੈਸੇ ਤਾਂ ਚਲੋ ਜੇ ਆਪਾਂ ਬਹੁਤ ਲੰਬੀ ਹਿਸਟਰੀ 'ਚ ਜਾਵਾਂਗੇ ਤੇ ਬਹੁਤ ਕੁਝ US ਔਰ ਵੈਨਜ਼ੂਏਲਾ ਦੇ ਵਿੱਚ ਪਹਿਲਾਂ ਵੀ ਹੋਇਆ। ਸੋ ਆਪਾਂ ਆਪਣੇ ਪ੍ਰੋਗਰਾਮ ਨੂੰ ਦੇਖਦਿਆਂ ਹੋਇਆਂ ਜਿਹੜੀ ਇਮੀਡੀਏਟ ਜਿਹੜੀ ਹਿਸਟਰੀ ਆ, ਆਪਾਂ ਉਹਦੀ ਹੀ ਚਰਚਾ ਮੈਂ ਸੋਚਦਾ ਵੀ ਕਰੀਏ।
ਜੀ।
ਹੁਣ ਜਦੋਂ ਇਹ ਦੌਰ ਚੱਲਿਆ ਤੇ ਇੱਕ ਦੌਰ ਉਹ ਵੀ ਸੀਗਾ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਰਿਲੇਸ਼ਨ ਅੱਛੇ ਸੀਗੇ, ਕਿ ਉਦੋਂ ਦੇ ਜਿਹੜੇ ਪ੍ਰੈਜ਼ੀਡੈਂਟ ਸੀਗੇ ਜੌਨ ਐਫ ਕੈਨੇਡੀ, ਉਹਨਾਂ ਨੇ ਤਾਂ ਇਹ ਕਿਹਾ ਸੀਗਾ ਕਿ ਸਾਡੇ ਜਿਹੜੇ ਨੇ ਇਹ ਬੈਸਟ ਫਰੈਂਡ ਨੇ। ਜਿਹੜਾ ਹੈਗਾ ਆ, ਅਗਰ ਅਸੀਂ ਉਹਨਾਂ ਦੀ ਸਟੇਟਮੈਂਟ ਤੇ ਜਾਈਏ ਤੇ ਜੌਨ ਐਫ ਕੈਨੇਡੀ ਦੀ ਇਹ ਜਿਹੜੀ ਸਟੇਟਮੈਂਟ ਸੀਗੀ ਕਿ ਸਾਊਥ ਅਮਰੀਕਾ ਦੇ ਵਿੱਚ ਸਾਡੇ ਸਭ ਤੋਂ ਨਜ਼ਦੀਕੀ ਫਰੈਂਡ ਨੇ। ਸੋ ਇਹ ਛੋਟੀ ਸਟੇਟਮੈਂਟ ਨਹੀਂ ਸੀਗੀ। ਪਰ ਫਿਰ ਇੱਕ ਟਾਈਮ ਇਹ ਵੀ ਆਇਆ ਕਿ UN ਦੇ ਵਿੱਚ ਸਪੀਚ ਦਿੰਦਿਆਂ ਹੋਇਆਂ ਜਿਹੜੇ ਵੈਨਜ਼ੂਏਲਾ ਦੇ ਉਸ ਵੇਲੇ ਦੇ ਪ੍ਰੈਜ਼ੀਡੈਂਟ ਸੀਗੇ ਹੁਗੋ ਚਾਵੇਸ, ਉਹਨਾਂ ਨੇ ਜਾਰਜ ਡਬਲਿਊ ਬੁਸ਼ ਨੂੰ ਮਤਲਬ ਕਹਿ ਦਿੱਤਾ ਵੀ ਇਹ ਪਤਾ ਨਹੀਂ ਮਤਲਬ ਬਹੁਤ ਵੱਡਾ ਟ੍ਰੇਟਰ ਹੈ ਜਾਂ ਮਤਲਬ ਜਿਸ ਤਰ੍ਹਾਂ ਨੈਗੇਟਿਵ ਵਰਡ ਜਿਹੜਾ ਯੂਜ਼ ਕਰਕੇ ਉਹਨਾਂ ਨੂੰ ਐਡਰੈਸ ਕੀਤਾ। ਸੋ ਜਦੋਂ ਤੁਸੀਂ ਦੋਨਾਂ ਦਾ ਕੰਪੈਰੀਜ਼ਨ ਦੇਖੋ ਹੁਣ ਕਰੋ ਵੀ ਕਿੱਥੋਂ ਬੈਸਟ ਫਰੈਂਡ ਤੋਂ ਤੇ ਇੱਥੇ ਤੱਕ ਆ ਜਾਣਾ ਕਿ ਹਾਂਜੀ, ਧੋਖੇਬਾਜ਼ ਮਿੱਤਰ ਕਹਿ ਦੇਣਾ।
ਧੋਖੇਬਾਜ਼ ਮਿੱਤਰ ਕਹਿ ਲੈਣਾ।
ਤੇ ਉਹਦੇ 'ਚ ਤੁਸੀਂ ਦੇਖੋ ਵੀ ਕੀ ਕੀ ਚੀਜ਼ਾਂ ਟਰਾਂਸਫਾਰਮ ਹੋਈਆਂ।
ਜੀ।
ਪਹਿਲੀ ਗੱਲ ਤੇ ਹੈਗੀ ਹੈ ਕਿ ਹੁਗੋ ਚਾਵੇਸ ਇੱਕ ਬਹੁਤ ਵੱਡਾ ਫੈਕਟਰ ਆ ਉਸ ਖਿੱਤੇ ਦੀ ਸਾਰੀ ਜਿਹੜੀ ਅੱਜ ਦੀ ਡੇਟ ਦੇ ਵਿੱਚ ਜਿਹੜੀ ਜੀਓਪੋਲੀਟੀਕਲ ਸਿਚੁਏਸ਼ਨ ਆ ਉਹਨੂੰ ਚੇਂਜ ਕਰਨ ਦੇ ਵਿੱਚ। ਉਹਦਾ ਕਾਰਨ ਇਹ ਸੀਗਾ ਕਿ ਪਹਿਲਾਂ ਵੈਨਜ਼ੂਏਲਾ ਇੱਕ ਡੈਮੋਕ੍ਰੈਟਿਕ ਕੰਟਰੀ ਸੀਗਾ, ਫਿਰ ਇਹਨਾਂ ਨੇ ਕਿਉਂਕਿ ਇਹ ਆਰਮੀ ਸੀਗੇ, ਕਰਨਲ ਸੀਗੇ, ਇਹਨਾਂ ਨੇ ਇੱਕ ਕੂ ਅਟੈਂਪਟ ਕੀਤੀ, ਉਹ ਕੂ ਅਟੈਂਪਟ ਫੇਲ ਹੋ ਗਈ, ਇਹਨਾਂ ਨੂੰ ਫੜ ਲਿਆ ਗਿਆ ਬਾਕੀ ਸਾਥੀਆਂ ਦੇ ਨਾਲ, ਕੁਝ ਸਾਲ ਇਹ ਅੰਦਰ ਰਹੇ, ਫਿਰ ਉਸ ਵੇਲੇ ਦੇ ਪ੍ਰੈਜ਼ੀਡੈਂਟ ਨੇ ਇਹਨਾਂ ਨੂੰ ਆਮ ਮਾਫੀ ਜਿੱਦਾਂ ਦੇਈਦੀ ਆ ਦੇਤੀ। ਹੁਣ ਕਹਿਣ ਵਾਲੇ ਕਹਿੰਦੇ ਨੇ ਹਿਸਟੋਰੀਕਲੀ ਵੀ ਉਹ ਬੜੀ ਵੱਡੀ ਮਿਸਟੇਕ ਸੀਗੀ ਕਿ ਇਹਨਾਂ ਨੂੰ ਫਿਰ ਬਾਹਰ ਓਪਨ ਛੱਡ ਦਿੱਤਾ। ਜਦੋਂ ਛੱਡ ਦਿੱਤਾ ਇਹ ਲੈਫਟ ਲੀਨਿੰਗ ਵਾਲੀ ਪਲੇਟਫਾਰਮ ਤੇ ਆ ਗਏ ਤੇ ਚਲਦੇ ਚਲਦੇ ਸਿਚੁਏਸ਼ਨ ਇਹ ਹੋਈ ਕਿ 1998 ਦੇ ਵਿੱਚ ਇਹ ਆਪਣੀ ਇਲੈਕਸ਼ਨ ਜਿੱਤਦੇ ਨੇ ਤੇ ਇਹ ਪ੍ਰੈਜ਼ੀਡੈਂਟ ਬਣ ਜਾਂਦੇ ਨੇ। ਹੁਣ ਜਦੋਂ ਇਹ ਪ੍ਰੈਜ਼ੀਡੈਂਟ ਬਣ ਗਏ ਉਦੋਂ ਤੋਂ ਕਹਿ ਲਓ ਵੀ ਡਰਾਸਟਿਕ ਚੇਂਜਸ ਜਿਹੜੀਆਂ ਨੇ ਉਹ ਆਉਣੀਆਂ ਸ਼ੁਰੂ ਹੋ ਗਈਆਂ।
ਇਹਨਾਂ ਨੇ ਸਭ ਤੋਂ ਪਹਿਲੀ ਗੱਲ ਤੇ ਇਹ ਹੈਗੀ ਆ ਕਿ ਇਮੀਡੀਏਟ ਇਹਨਾਂ ਦੀ ਪ੍ਰੈਜ਼ੀਡੈਂਟਸ਼ਿਪ ਤੋਂ ਬਾਅਦ ਉੱਥੇ ਫਲੱਡਸ ਆਏ ਇਹਨਾਂ ਦੇ ਇੱਕ ਪ੍ਰੋਵਿੰਸ ਦੇ ਵਿੱਚ, ਵੈਰਾਗਸ, ਤੇ ਇਹਨਾਂ ਨੂੰ ਜਦੋਂ ਏਡ ਪਹੁੰਚੀ ਤੇ ਅਮਰੀਕਾ ਦੀ ਏਡ ਲੈਣ ਤੋਂ ਇਹਨਾਂ ਨੇ ਰਿਫਿਊਜ਼ ਕਰ ਦਿੱਤਾ, ਕਿਉਂਕਿ ਉਹਦੇ 'ਚ ਮਿਲਟਰੀ ਇਨਵੋਲਵਮੈਂਟ ਜ਼ਿਆਦਾ ਸੀ।
ਹੂੰ ਹੂੰ
ਫਿਰ 2001 ਦੀ ਗੱਲ ਕਰੀਏ ਤੇ ਜਿਹੜਾ ਅਮਰੀਕਾ ਦੀਆਂ ਫੋਰਸਸ ਸੀਗੀਆਂ, ਉਹ ਇਹਨਾਂ ਦੇ ਮਿਲਟਰੀ ਐਸਟੈਬਲਿਸ਼ਮੈਂਟ ਦੇ ਵਿੱਚ ਬੇਸਡ ਸੀਗੀਆਂ। ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਬਿਸਤਰਾ ਬੋਰੀਆ ਗੋਲ ਕਰੋ ਤੇ ਸਾਡਾ ਮੁਲਕ ਛੱਡ ਦਿਓ।
ਹੂੰ ਹੂੰ
ਸੋ ਇੱਥੋਂ ਗਿਰਾਵਟ ਹੁੰਦੀ ਹੁੰਦੀ ਇਹਨਾਂ ਦੇ ਅਗੇਂਸਟ ਫਿਰ, ਕਿਉਂਕਿ ਹੁਣ ਆਬਵੀਅਸ ਹੈ ਕਿ ਅਮਰੀਕਾ ਨੇ ਦੇਖਿਆ ਕਿ ਸਾਡੇ ਹੱਥ 'ਚ ਜਿਹੜੇ ਦੋਨੋਂ ਹੱਥਾਂ 'ਚ ਲੱਡੂ ਸੀਗੇ, ਉਹ ਹੁਣ ਹਾਂ ਭੁਰ ਰਹੇ ਨੇ ਤੇ ਸਾਡੀ ਗ੍ਰਿਪ 'ਚੋਂ ਬਾਹਰ ਜਾ ਰਹੇ ਆ।
ਉਹ ਭੁਰ ਰਹੇ ਨੇ।
ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਜਿਹੜਾ ਮੈਨ ਇਨ ਚੇਅਰ ਆ ਵੀ ਉਹਦੇ ਅਗੇਂਸਟ ਕੂ ਕਰਾ ਦਿੱਤਾ ਜਾਵੇ, ਤੇ ਉਹ ਇੱਕ ਸ਼ਾਰਟ ਟਰਮ ਵਾਸਤੇ, ਕੁਝ ਦਿਨਾਂ ਵਾਸਤੇ ਕੋਸ਼ਿਸ਼ ਕੀਤੀ, ਲੇਕਿਨ ਉਹ ਵੀ ਇਹਨਾਂ ਦਾ ਅਟੈਂਪਟ ਜਿਹੜੀ ਸੀ 2002 ਦੇ ਵਿੱਚ ਫੇਲ ਹੋਈ ਤੇ ਚਾਵੇਜ਼ ਵਾਪਸ ਪਾਵਰ 'ਚ ਆ ਗਏ। ਜਦੋਂ ਉਹ ਆ ਗਏ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਜੀ ਇਹਦੇ ਪਿੱਛੇ ਮੇਰੇ ਅਗੇਂਸਟ ਜਿਹੜਾ ਕੂ ਕੀਤਾ ਗਿਆ, ਉਹਦੇ ਵਿੱਚ US ਤੇ CIA ਦੀ ਇਨਵੋਲਵਮੈਂਟ ਸੀਗੀ। ਹੁਣ ਜਦੋਂ ਤੁਹਾਡੇ ਟੇਸਟ ਖਰਾਬ ਹੋਣਾ ਸ਼ੁਰੂ ਹੋ ਜਾਏ, ਤੁਹਾਡਾ ਮਨ ਉਚਾਟ ਹੋ ਜਾਵੇ ਔਰ ਇੱਕ ਦੂਜੇ ਦੇ ਬਾਰੇ 'ਚ ਸ਼ੰਕਾ ਵੱਧ ਜਾਵੇ, ਫਿਰ ਉਹਦੇ ਜਿਹੜੇ ਇਫੈਕਟਸ ਨੇ ਉਹ ਗਾਂਹ ਡੀਪ ਚੱਲੀ ਗਏ। ਫਾਈਨਲੀ ਇਹ ਆਇਆ ਕਿ ਜਦੋਂ ਇਹਨਾਂ ਦੇ ਗੁੱਡ ਰਿਲੇਸ਼ਨ ਸੀਗੇ ਤੇ ਅਮਰੀਕਾ ਨੇ ਜਿਹੜੇ ਆਪਣਾ ਸਭ ਤੋਂ ਉਸ ਵੇਲੇ ਦਾ ਮੋਸਟ ਸੋਫਿਸਟੀਕੇਟਡ ਏਅਰਕ੍ਰਾਫਟ ਸੀ F-16, ਉਹ ਤੱਕ ਵੀ ਇਹਨਾਂ ਨੂੰ ਪ੍ਰੋਵਾਈਡ ਕੀਤੇ ਵੀ ਇਹਨਾਂ ਨੂੰ ਖੁਸ਼ ਰੱਖਿਆ ਜਾਵੇ ਤਾਂ ਕਿ ਇੱਕ ਤਾਂ ਸਾਡੇ ਲਾਗੇ ਨੇ, ਇੱਕ ਇਹ ਹੈ ਵੀ ਇੱਕ ਕੈਸ਼ ਰਿਚ ਕੰਟਰੀ ਆ ਕਿ ਤੇਲ ਉੱਥੇ ਆ ਤੇ ਸਾਡੀਆਂ ਮੌਜਾਂ ਲੱਗੀਆਂ ਹੋਈਆਂ ਨੇ।
ਜੀ,
ਤੇ ਇਹਨਾਂ ਨੇ 2005-6 ਦੇ ਵਿੱਚ ਆ ਕੇ US arms ਐਮਬਾਰਗੋ ਵੀ ਲਗਾਤੀ ਵੀ ਨਾ ਅਸੀਂ ਤੁਹਾਨੂੰ ਸਪੇਅਰ ਦੇਵਾਂਗੇ ਤੇ ਨਾ ਤੁਹਾਡੀ ਕੋਈ ਹੋਰ ਮਦਦ ਕਰਾਂਗੇ। ਹੁਣ ਉਸ ਸਿਚੁਏਸ਼ਨ 'ਚ ਕੀ ਹੋਇਆ ਕਿ ਇਮੀਡੀਏਟ ਚਾਵੇਜ਼ ਸਾਹਿਬ ਨੂੰ ਸ਼ਾਪਿੰਗ ਲਈ ਆਪਣੀ ਆਰਮੀ ਦੇ ਡਿਫੈਂਸ ਵਾਸਤੇ ਨਿਕਲਣਾ ਪਿਆ ਬਾਜ਼ਾਰ 'ਚ, ਤੇ ਜਦੋਂ ਗਏ ਤੇ ਸਭ ਤੋਂ ਵੱਡਾ ਬਾਜ਼ਾਰ ਜਿਹੜਾ ਸੀ ਰਸ਼ੀਆ ਸੀਗਾ। ਉੱਥੋਂ ਹੈਲੀਕਾਪਟਰ, ਆਪਣੀ ਆਰਮੀ ਵਾਸਤੇ ਰਾਈਫਲਸ ਤੇ ਇਹ ਸਾਰਾ ਕੁਝ ਲੈ ਕੇ ਆਏ। ਤੇ ਜਿਉਂ-ਜਿਉਂ ਉਹਨਾਂ ਦੇ ਨਾਲ ਇਹਨਾਂ ਦੀ ਇਨਵੋਲਵਮੈਂਟ ਵੱਧਦੀ ਗਈ, ਹਾਲਾਂਕਿ ਇਨ ਦਾ ਪ੍ਰੋਸੈਸ ਇਹ ਆਲਰੇਡੀ ਕਿਊਬਾ ਵੱਲ ਝੁਕੇ ਹੋਏ ਸੀਗੇ, ਫਾਈਡਲ ਕਾਸਟਰੋ ਨਾਲ ਇਹਨਾਂ ਦੇ ਬੜੇ ਅੱਛੇ ਰਿਲੇਸ਼ਨ ਬਣ ਚੁੱਕੇ ਸੀਗੇ, ਬਟ ਜਦੋਂ US ਨੇ ਐਮਬਾਰਗੋ ਲਗਾਈ ਤੇ ਸਪੇਅਰ ਪਾਰਟ ਨਹੀਂ ਦਿੱਤੇ, ਇਹਨਾਂ ਦੀ ਮੇਨਟੇਨੈਂਸ ਇਹਨਾਂ ਦੀ ਸਪੋਰਟ ਨਹੀਂ ਕੀਤੀ, ਉੱਥੋਂ ਰਿਲੇਸ਼ਨ ਜਿਹੜੇ ਨੇ ਉਹ ਬਹੁਤ ਜ਼ਿਆਦਾ ਡਰਾਸਟਿਕ ਚੇਂਜ ਆਈ, ਕਿਉਂਕਿ ਇਹਨਾਂ ਨੂੰ ਲੱਗਿਆ ਵੀ ਅਸੀਂ ਅਚਾਨਕ, ਜਿੱਦਾਂ ਸਾਨੂੰ ਕਹਿੰਦੇ ਨਾ ਨਿਹੱਥੇ ਕਰਤਾ ਬੈਟਲ ਫੀਲਡ ਦੇ ਵਿੱਚ, ਵਿਦਆਊਟ ਅਸੀਂ ਐਮੂਨੀਸ਼ਨ ਬੈਠੇ ਆ, ਉਹ ਵਾਲੀ ਸਿਚੁਏਸ਼ਨ 'ਚ ਇਹਨਾਂ ਨੇ ਦੇਖਿਆ। ਤੇ ਡੈਸਪਰੇਸ਼ਨ ਦੇ ਵਿੱਚ ਜਿਉਂ-ਜਿਉਂ ਫਿਰ ਇਹ ਰਸ਼ੀਆ ਦੇ ਵੱਲ ਇਹਨਾਂ ਦਾ ਝੁਕਾਅ ਹੁੰਦਾ ਗਿਆ ਤੇ ਇਹ ਅਮਰੀਕਾ ਦੀ ਜਿਹੜੀ ਜ਼ਦ ਸੀਗੀ ਜਾਂ ਗ੍ਰਿਪ ਸੀ, ਉਹਨਾਂ ਚੋਂ ਇਹ ਬਾਹਰ ਨਿਕਲ ਗਏ। ਹੁਣ ਜਦੋਂ ਦੇਖੋ, ਜਦੋਂ ਤੁਸੀਂ ਇੱਕ ਨੇਸ਼ਨ ਨੂੰ ਤੁਸੀਂ ਕੰਟਰੋਲ ਨਹੀਂ ਕਰ ਪਾ ਰਹੇ, ਸਟ੍ਰੇਟ ਤਰੀਕੇ ਦੇ ਨਾਲ, ਤੇ ਤੁਸੀਂ ਪਿੱਛੋਂ ਆਪਣੀਆਂ ਫੋਰਸਸ ਲਗਾ ਕੇ ਜਾਂ ਆਪਣਾ ਪੈਸਾ ਸਪੈਂਡ ਕਰਕੇ ਤੁਸੀਂ ਉਸ ਕੰਟਰੀ ਦੇ ਵਿੱਚ ਅਨਰੈਸਟ ਕ੍ਰੀਏਟ ਕਰਦੇ ਹੋ, ਉਹਦੇ ਨਾਲ ਹੋਰ ਬਿਟਰਨੈਸ ਜਿਹੜੀ ਹੈ ਉਹ ਕ੍ਰੀਏਟ ਹੋਣਾ ਲਾਜ਼ਮੀ ਹੈ। ਔਰ ਇਹ ਅਮਰੀਕਾ ਦਾ ਇਕੱਲਾ ਵੈਨੇਜ਼ੁਏਲਾ ਦਾ ਇਸ਼ੂ ਨਹੀਂ ਹੈਗਾ। ਤੁਸੀਂ ਵਰਲਡ ਦੀ ਇਹਨਾਂ ਦੀ ਹਿਸਟਰੀ ਫੋਲ ਲਓ, 70, 75, 80 ਸਾਲ ਪਿੱਛੇ ਚਲੇ ਜਾਓ, ਹਰ ਜਗ੍ਹਾ ਤੁਹਾਨੂੰ ਇਹ ਲੱਭੂਗਾ ਕਿ ਅਮਰੀਕਾ ਨੇ ਜਿੱਥੇ ਬੰਦਾ ਜਿਹੜਾ ਚੇਅਰ ਤੇ ਬੈਠਾ ਸੀ, ਹੈੱਡ ਆਫ ਸਟੇਟ, ਉਹ ਚਾਹੇ ਕੋਈ ਹੋਵੇ, ਡਿਕਟੇਟਰ ਹੋਵੇ ਜਾਂ ਕੋਈ ਹੋਵੇ, ਅਗਰ ਉਹ ਬੰਦਾ ਇਹਨਾਂ ਦੀ ਬੋਲਬਾਣੀ ਨਹੀਂ ਸੀ ਸੁਣਦਾ ਜਾਂ ਇਹਨਾਂ ਦੀ ਨਹੀਂ ਮੰਨਦਾ ਸੀ, ਤੇ ਉਹ ਜਿਹੜਾ ਆ ਉਹ ਨਖਿੱਧ ਬੰਦਾ ਡਿਕਲੇਅਰ ਹੋ ਜਾਂਦਾ ਸੀ ਤੇ ਇਹ ਉਹਦੇ ਮਗਰ ਲੱਗ ਜਾਂਦੇ ਸੀ ਵੀ ਅਸੀਂ ਇਹਨੂੰ ਪਾਵਰ 'ਚ ਰਹਿਣ ਨਹੀਂ ਦੇਣਾ। ਸੋ ਇਹਨਾਂ ਦੀ ਵੀ ਟ੍ਰੈਜੇਡੀ ਵੈਨੇਜ਼ੁਏਲਾ ਦੀ ਵੀ ਇਹੀ ਰਹੀ ਵੀ ਇੱਕ ਤਾਂ ਐਡੇ ਵਰਲਡ ਦੇ ਰਿਚੈਸਟ ਰਿਜ਼ਰਵਸ ਇਹਨਾਂ ਕੋਲ, ਦੂਜੀ ਗੱਲ ਅਮਰੀਕਾ ਨਾਲ ਵਿਗੜ ਗਈ, ਤੇ ਜਿਉਂ ਇਹਨਾਂ ਦੇ ਫਿਰ ਐਮਬਾਰਗੋ ਤੋਂ ਕੰਮ ਚੱਲਿਆ, ਇਹਨਾਂ ਨੇ ਇੰਨਾ ਕਿ ਇਹਨਾਂ ਦਾ ਇਕਨੋਮਿਕ ਬਲੌਕੇਡ ਕੀਤਾ ਤੇ ਉਹ ਜਿਹੜੀ ਕੰਟਰੀ ਹੈਗੀ ਆ ਉਹ ਕਹਿ ਲਓ ਵੀ ਜਦੋਂ ਤੁਸੀਂ ਆਪਣੀ ਚੀਜ਼ ਜਾ ਕੇ ਬਾਹਰ ਟ੍ਰੇਡ ਹੀ ਨਹੀਂ ਕਰ ਸਕਦੇ ਤੇ ਤੁਸੀਂ ਆਪਣੀ ਜਨਤਾ ਨੂੰ ਤੁਸੀਂ ਕਿੱਦਾਂ ਪਾਲਣਾ ਆ, ਉਹਨਾਂ ਦੀਆਂ ਲੋੜਾਂ ਤੁਸੀਂ ਕਿੱਦਾਂ ਪੂਰੀਆਂ ਕਰਨੀਆਂ ਨੇ। ਅੱਛਾ, ਇਹ ਆਮ ਤੌਰ ਤੇ ਇੱਕ ਟਰਮ ਯੂਜ਼ ਹੁੰਦੀ ਹੈ ਪੈਟਰੋ ਸਟੇਟ। ਉਹ ਪੈਟਰੋ ਸਟੇਟ ਕਿਉਂ ਕਿਹਾ ਜਾਂਦਾ ਹੈ ਕਿ ਜਿੱਥੇ ਤੁਹਾਡੀ ਡਿਪੈਂਡੈਂਸ ਇੱਕ ਪਾਰਟਿਕੂਲਰ ਚੀਜ਼, ਉਹ ਵੀ ਖਾਸ ਕਰਕੇ ਪੈਟਰੋਲੀਅਮ ਨਾਲ ਰਿਲੇਟਡ ਹੈ, ਉਹਦੀ ਜਦੋਂ ਡਿਪੈਂਡੈਂਸ ਤੁਹਾਡੀ ਸਾਰੀ ਉਹਦੇ ਤੇ ਹੋ ਜਾਂਦੀ, ਉਹ ਪੈਟਰੋ ਸਟੇਟ ਕਹਿਣ ਲੱਗ ਜਾਂਦੇ ਆ। ਹੁਣ ਤੁਸੀਂ ਅਗਰ ਫਿਗਰ ਦੇਖੋ ਤੇ ਇੱਕ ਰਿਪੋਰਟ ਦੇ ਡੇਟਾ ਦੇ ਮੁਤਾਬਿਕ 1998 ਦੇ ਵਿੱਚ 70% ਜਿਹੜਾ ਰੈਵਨਿਊ ਸੀਗਾ ਉਹ ਆਇਲ ਦੀ ਐਕਸਪੋਰਟ ਤੋਂ ਆਉਂਦਾ ਸੀ, ਲੇਕਿਨ ਉਹੀ ਗੱਲ 2013 ਆਂਦੇ ਆਂਦੇ ਉਹ 98% ਹੋ ਗਿਆ। That means ਕਿ ਤੁਸੀਂ 98% ਇੱਕ ਕੰਟਰੀ ਸਿਰਫ ਡਿਪੈਂਡੈਂਟ ਹੀ ਆਇਲ ਦੀ
ਸਿਰਫ oil ਤੇ ਰਹਿ ਗਏ।
ਦੇ ਐਕਸਪੋਰਟ ਤੇ ਰਹਿ ਗਏ। ਹੁਣ 2013 ਦਾ ਮੈਂ ਜ਼ਿਕਰ ਕਿਉਂ ਕੀਤਾ ਕਿ 2013 ਦਾ ਟਾਈਮ ਸੀਗਾ ਜਦੋਂ ਹੁਗੋ ਚਾਵੇਜ਼ ਦੀ ਡੈਥ ਹੁੰਦੀ ਆ ਤੇ ਉਹਨਾਂ ਦੇ ਮੈਂ ਕਹਾਂਗਾ ਟਰਸਟਡ ਲੈਫਟੀਨੈਂਟ ਇਹ ਨਿਕੋਲਸ ਮਡੂਰੋ ਸੀਗੇ ਤੇ ਇਹ ਉਦੋਂ ਤੋਂ ਫਿਰ ਪਾਵਰ ਚ ਆ ਗਏ। ਜਿੰਨੀਆਂ ਵੀ ਇਲੈਕਸ਼ਨਸ ਉਹਨਾਂ ਨੇ ਕੀਤੀਆਂ, ਅਮਰੀਕਾ ਨੇ ਉਹਨਾਂ ਨੂੰ ਸਿਰੇ ਤੋਂ ਖਾਰਜ ਕਰਤਾ ਵੀ ਇਹ ਤਾਂ ਰਿਗਡ ਇਲੈਕਸ਼ਨ ਸੀਗੀਆਂ, ਤੁਸੀਂ ਆਪੋਜੀਸ਼ਨ ਨੂੰ ਚੱਲਣ ਨਹੀਂ ਦਿੱਤਾ ਜਾਂ ਆਹ ਹੋ ਗਿਆ ਉਹ, ਮਤਲਬ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਉਹਨਾਂ ਦੀ ਉਹਨਾਂ ਨੂੰ ਸਹੀ ਨਹੀਂ ਠਹਿਰਾਇਆ ਔਰ ਉਹਨਾਂ ਨੂੰ ਜਸਟੀਫਾਈ ਨਹੀਂ ਕੀਤਾ, ਔਰ ਉਲਟਾ ਇਹ ਗੱਲ ਕਹੀ ਕਿ ਬਈ ਤੁਸੀਂ ਇਹ ਇਲੈਕਸ਼ਨ ਜਿਹੜੀ ਆ ਉਹ ਧੱਕੇ ਨਾਲ ਜਿੱਤ ਕੇ ਤੁਸੀਂ ਕੁਰਸੀ ਤੇ ਬੈਠੇ ਹੋ, ਤੁਸੀਂ ਐਕਚੁਅਲ 'ਚ ਜਿੱਤੇ ਨਹੀਂ।
ਸਹੀ ਨਹੀਂ ਠਹਿਰਾਇਆ।
ਇਨ ਦਾ ਮੀਨਵਾਈਲ ਈਵਨ ਜਦੋਂ ਨਿਕੋਲਸ ਮਡੂਰੋ ਵੀ ਜਿੱਤ ਕੇ ਜਦੋਂ ਬੈਠ ਗਏ ਪਾਵਰ ਦੇ ਵਿੱਚ ਹੁਗੋ ਚਾਵੇਜ਼ ਦੇ ਜਾਣ ਤੋਂ ਬਾਅਦ, ਤੇ 2019-20 ਦੇ ਵਿੱਚ ਫੇਰ ਇਹਨਾਂ ਨੇ ਅਪਰਾਈਜ਼ਿੰਗ ਕਰਵਾਈ। ਉਦੋਂ ਜੌਨ ਗੁਆਡੋ ਜਿਹੜੇ ਸੀਗੇ ਉਹਨਾਂ ਨੂੰ ਅੱਗੇ ਲਾਇਆ ਆਪੋਜੀਸ਼ਨ ਲੀਡਰ ਨੂੰ, ਤੇ ਉਹਨੇ ਵੀ ਕਿਹਾ ਜੀ ਕਿ ਜਿਹੜੀਆਂ ਇਲੈਕਸ਼ਨਾਂ ਹੋਈਆਂ ਨੇ ਉਹ ਆਲ ਰਿਗਡ ਸੀਗੀਆਂ, ਇਹ ਸੀ ਉਹ ਸੀ। ਤੇ ਜਦੋਂ ਓਵਰਆਲ ਸਿਨੈਰੀਓ ਦੇ ਵਿੱਚ ਇਹਨਾਂ ਨੇ ਇਹ ਚੀਜ਼ ਦੇਖੀ ਕਿ ਹਾਂਜੀ ਵੀ ਅਸੀਂ ਸਾਡੇ ਹੱਥਾਂ 'ਚੋਂ ਇਹ ਚੀਜ਼ ਚਲੀ ਗਈ ਜਾਂ ਇਹ ਕੰਟਰੀ ਚਲਾ ਗਿਆ। ਜਦੋਂ ਪ੍ਰੈਜ਼ੀਡੈਂਟ ਓਬਾਮਾ ਸੀਗੇ, ਉਹਨਾਂ ਨੇ ਤੇ ਆਪਣਾ ਹੱਥ ਪਿੱਛੇ ਖਿੱਚ ਲਿਆ। ਉਹਨਾਂ ਨੇ ਕਿਹਾ ਵੀ ਠੀਕ ਹੈ, let them do whatever they want to do, ਵੀ ਜਿਹਨੂੰ ਆਪਾਂ ਕਹਿੰਦੇ ਨਾ ਕਿ ਆਰਮਸ ਲੈਂਥ ਤੇ ਵੀ ਠੀਕ ਹੈ, that's fine, we as long as ਉਹ ਸਾਨੂੰ ਨਹੀਂ ਤੰਗ ਕਰ ਰਹੇ ਆ, ਸਾਡੇ ਇੰਟਰਸਟ ਦੇ ਅਗੇਂਸਟ ਨਹੀਂ ਕੰਮ ਕਰ ਰਹੇ, ਵੀ ਸਾਡਾ ਬਹੁਤਾ ਉਧਰ ਇੰਟਰਸਟ ਨਹੀਂ ਹੈਗਾ, ਫੋਕਸ ਨਹੀਂ ਹੈਗਾ, ਜਾਂ ਸਾਡੇ ਵਾਸਤੇ ਉਹ ਬਹੁਤੀ ਪ੍ਰੋਬਲਮੈਟਿਕ ਸਿਚੁਏਸ਼ਨ ਨਹੀਂ ਹੈਗੀ। ਦੂਸਰੀ ਗੱਲ ਹੈਗੀ ਹੈ ਕਿ ਪ੍ਰੈਜ਼ੀਡੈਂਟ ਓਬਾਮਾ ਵੇਲੇ ਹੋਰ ਔਖੀਆਂ ਸਿਚੁਏਸ਼ਨਸ ਅਮਰੀਕਾ ਜਿਹੜਾ ਸੀ ਉਹ ਹੈਂਡਲ ਕਰ ਰਿਹਾ ਸੀ। ਇੱਕ ਪਾਸੇ ਇਰਾਕ ਦੇ ਵਿੱਚ ਇਨਵੋਲਵਮੈਂਟ ਸੀ ਉੱਧਰ, ਉਹ ਦੂਜੇ ਪਾਸੇ ਅਫਗਾਨਿਸਤਾਨ ਇਹਨਾਂ ਵਾਸਤੇ।
ਇੱਧਰਲੇ ਪਾਸੇ ਆਉਣਾ ਨਹੀਂ ਸੀ ਚਾਹੁੰਦੇ।
ਹਾਂਜੀ, ਤੇ ਇੱਧਰ ਉਹਨਾਂ ਕੋਲ ਟਾਈਮ ਹੀ ਨਹੀਂ ਸੀਗਾ, ਮੈਂ ਇਦਾਂ ਕਹੂੰਗਾ। ਉਹੀ ਇੱਕ ਪੀਰੀਅਡ ਸੀਗਾ ਜਦੋਂ ਥੋੜਾ ਜਿਹਾ ਰਿਲੀਫ ਜਿਹੜੀ ਆ ਉਹ ਮਿਲੀ ਆ। ਜਦੋਂ ਡੋਨਲਡ ਟਰੰਪ ਦੀ ਪਹਿਲੀ ਵੀ ਟਰਮ ਸੀਗੀ, ਉਹਦੇ ਵਿੱਚ ਵੀ ਉਹ ਔਖੇ ਰਹੇ ਆ ਇਹਨੂੰ ਵੈਨਜ਼ੂਏਲਾ ਨੂੰ ਲੈ ਕੇ। ਪਰ ਹੁਣ ਜਿਹੜਾ ਸਪੈਸੀਫਿਕ ਸੀਗਾ, ਉਹਨਾਂ ਨੂੰ ਇਹ ਲੱਗਿਆ ਬਈ ਮੇਰੇ ਤੇ ਡੋਮੈਸਟਿਕ ਪ੍ਰੈਸ਼ਰ, ਜਿਹੜੇ ਹੁਣ ਆਮ ਜਿਹੜੇ ਐਕਸਪਰਟਸ ਨੇ ਉਹਨਾਂ ਦੀ ਇਹ ਵਰਸ਼ਨ ਹੈਗੀ ਆ ਕਿ ਜਿਹੜੇ ਡੋਮੈਸਟਿਕ ਪ੍ਰੈਸ਼ਰ ਆ ਉਹਨਾਂ ਨੂੰ ਡਾਇਵਰਟ ਕਰਨ ਲਈ ਇਹ ਮੁੱਦੇ ਕ੍ਰੀਏਟ ਕਰ ਰਹੇ ਆ।
ਹੂੰ ਹੂੰ
ਉਹਦੇ 'ਚ ਜਿੱਦਾਂ ਆਪਾਂ ਹੁਣ ਕਹੀਏ ਵੀ ਕੈਨੇਡਾ ਜੀ ਸਾਡੇ ਨਾਲ 51ਵੀਂ ਸਟੇਟ ਬਣ ਜਾਏ, ਇਹ ਕੋਈ ਹਾਂਜੀ, ਮਤਲਬ ਕੋਈ ਇਸ਼ੂ ਨਹੀਂ ਹੈਗਾ ਵੀ ਕਿੱਥੋਂ ਇਹ ਕੱਢ ਕੇ ਲੈ ਕੇ ਆਏ ਤੁਸੀਂ ਗੱਲ ਵੀ ਕੈਨੇਡਾ।
ਲੋਕਾਂ ਦਾ ਧਿਆਨ ਬਣਾਉਣ ਵਾਲੀ ਗੱਲ ਹੈ। ਹੂੰ ਹੂੰ
ਪਹਿਲੀ ਗੱਲ ਹੈ ਕਿ ਤੁਸੀਂ ਕੌਣ ਹੁੰਦੇ ਹੋ ਡਿਸਾਈਡ ਕਰਨ ਲਈ? ਲੈਟ ਕੈਨੇਡਾ ਡਿਸਾਈਡ ਜਾਂ ਕੈਨੇਡੀਅਨਸ ਡਿਸਾਈਡ, ਠੀਕ ਹੈ। ਉੱਥੇ ਇਹਨਾਂ ਨੇ ਕੰਟਰੋਵਰਸੀ ਕ੍ਰੀਏਟ ਕਰਤੀ। ਇਹਨਾਂ ਨੇ ਆਂਦਿਆਂ ਸਾਰ ਜਿਹੜੀ ਟ੍ਰੇਡ ਐਗਰੀਮੈਂਟ ਸੀਗਾ ਕੈਨੇਡਾ ਮੈਕਸੀਕੋ ਦੇ ਨਾਲ ਇੰਨੇ ਸਾਲਾਂ ਤੋਂ ਚੱਲਦਾ ਆਇਆ, ਉਹਦਾ ਨਕਸ਼ਾ ਇਹਨਾਂ ਨੇ ਬਦਲ ਦਿੱਤਾ। ਉਸ ਤੋਂ ਬਾਅਦ ਮਸਲਾ ਇਹਨਾਂ ਨੇ ਗ੍ਰੀਨਲੈਂਡ ਦਾ ਖੜਾ ਕਰ ਲਿਆ। ਆ ਹੁਣੀ ਲੇਟੈਸਟ ਡੈਵੋਸ ਦੇ ਵਿੱਚ ਜਾ ਕੇ ਜਿਹੜਾ ਪੀਸ ਆਫ ਬੋਰਡ ਜਿਹੜਾ ਹੈਗਾ ਆ, ਬੋਰਡ ਆਫ ਪੀਸ, ਸੌਰੀ ਮੈਂ ਰਿਵਰਸ ਕਹਿ ਗਿਆ, ਉਹਦੇ ਵਿੱਚ ਇਹਨਾਂ ਨੇ ਬੰਦੇ ਜਿਹੜੇ ਨੇ ਉਹ ਬਿਲਕੁਲ ਜਿਹੜੇ ਅਨਨੋਨ ਕਰੈਕਟਰ ਸੀਗੇ ਉਹਨਾਂ ਨੂੰ ਵਿੱਚ ਪਾਰਟੀ ਬਣਾ ਲਿਆ। ਜਿੰਨੇ ਮੇਨ ਬੰਦੇ ਸੀ ਉਹ ਸਾਰੇ ਬੈਕਆਊਟ ਕਰ ਗਏ ਕਿ ਅਸੀਂ we need some more time.
ਹੂੰ ਹੂੰ
ਇਹਨਾਂ ਦੇ ਨਾਲ ਕੋਈ ਉਸ ਪੱਖੋਂ ਨਹੀਂ ਜੁੜਿਆ। ਪਰ ਇਹਨਾਂ ਤੇ ਇੰਟਰਨਲ ਪ੍ਰੈਸ਼ਰ ਕਿਸ ਗੱਲ ਤੋਂ ਹੈਗਾ ਕਿ ਜਿਹੜੀ ਸਭ ਤੋਂ ਵੱਡਾ ਮੁੱਦਾ ਜਿਹੜਾ ਇਸ ਵੇਲੇ ਉੱਥੇ ਭਖਿਆ ਹੋਇਆ ਉਹ ਐਪਸਟੀਨ ਫਾਈਲਸ ਦਾ।
ਜੀ।
ਸਾਰੇ ਕਹਿ ਰਹੇ ਨੇ ਕਿ ਤੁਸੀਂ, ਹਾਲਾਂਕਿ ਕੋਰਟ ਆਰਡਰਸ ਨੇ ਕਿ ਐਪਸਟੀਨ ਫਾਈਲਸ ਜਿਹੜੀਆਂ ਨੇ ਉਹ ਜਨਤਕ ਕੀਤੀਆਂ ਜਾਣ, ਇਹ ਉਹਨਾਂ ਚੀਜ਼ਾਂ ਨੂੰ ਕਰਨਾ ਨਹੀਂ ਚਾਹੁੰਦੇ। ਤੁਸੀਂ ਸਿਮਿਲਰ ਤੁਸੀਂ ਦੇਖੋ ਨਾ, ਜਿਹੜਾ ਜਿਹੜਾ ਇਹਨਾਂ ਦੇ ਡਬਲ ਸਟੈਂਡਰਡਸ ਦੀ ਮੈਂ ਗੱਲ ਕਰਦਾ ਵੀ ਕਿਤੇ ਵੀ ਜਾ ਕੇ ਜਦੋਂ ਇਹ ਗੱਲ ਕੋਈ ਕਰਦੇ ਆ, ਕਿਤੇ ਸਟੈਂਡ ਲੈਂਦੇ ਆ, ਉੱਥੇ ਇਹਨਾਂ ਦਾ ਕਰਨੀ ਔਰ ਕਥਨੀ ਦੇ ਵਿੱਚ ਬੜਾ ਹਿਊਜ ਗੈਪ ਹੁੰਦਾ।
ਜੀ।
ਹੁਣ ਤੁਸੀਂ ਇੱਕ ਕੰਟਰੀ ਦੇ ਪ੍ਰੈਜ਼ੀਡੈਂਟ ਨੂੰ ਤੇ ਉਹਦੀ ਵਾਈਫ ਨੂੰ ਤੁਸੀਂ, because ਤੁਸੀਂ ਇੱਕ ਬੜੀ ਵੱਡੀ ਸੁਪਰ ਪਾਵਰ ਹੋ, ਤੁਸੀਂ ਚੱਕ ਕੇ ਲੈ ਆਓ, ਇੰਟਰਨੈਸ਼ਨਲ ਲਾਅ ਦੇ ਮੁਤਾਬਕ ਕਿੱਥੇ ਸਟੈਂਡ ਕਰਦੀ ਹੈ ਗੱਲ?
ਹੂੰ ਹੂੰ
But they have done it. ਤੇ ਹੁਣ ਇਹ ਹੈਗਾ ਕਿ ਉਹਦੇ ਕਨਸੀਕੁਐਂਸਸ ਜਿਹੜੇ ਨੇ, ਜਿਹੜੇ ਸਿਮਿਲਰ ਹੋਰ ਐਸੇ ਕੰਟਰੀਜ਼ ਨੇ ਜਿਹ 'ਚ Cuba is one, Nicaragua is another, ਜਿਹਨੇ ਬੈਠੇ ਵੀ ਇਹਨਾਂ ਦੇ ਆਲੇ ਦੁਆਲੇ ਨੇ ਤੇ ਹੈ ਵੀ ਇਹਨਾਂ ਦੇ ਐਂਟੀ ਨੇ ਜਾਂ ਇਹਨਾਂ ਦੇ ਨਾਲ ਤਾਲੁਕਾਤ ਬਹੁਤੇ ਅੱਛੇ ਨਹੀਂ ਹੈਗੇ।
ਹੂੰ ਹੂੰ
ਹੁਣ ਉਹਨਾਂ ਜਿਹੜੇ ਕੰਟਰੀਜ਼ ਦੀ ਜਿਹੜੀ ਲੀਡਰਸ਼ਿਪ ਹੈ, ਉਹ ਅੰਡਰ ਪ੍ਰੈਸ਼ਰ ਹੈ।
ਜੀ, ਜਿਹੜੀ ਹੁਣ ਵੈਨੇਜ਼ੁਏਲਾ ਦੀ ਸਥਿਤੀ ਹੈ ਜੀ, ਜਿਵੇਂ ਤੁਸੀਂ ਦੱਸਿਆ ਸ਼ੁਰੂ 'ਚ ਕਿ ਬਹੁਤ ਇੱਕ ਖੁਸ਼ਹਾਲ ਮੁਲਕ ਇੱਕ ਟਾਈਮ ਮੰਨਿਆ ਜਾਂਦਾ ਸੀ ਦੁਨੀਆ ਭਰ ਦੇ ਵਿੱਚ। ਜੇਕਰ ਪਹਿਲੇ ਤਿੰਨਾਂ ਕੰਟਰੀਆਂ ਦਾ ਨਾਂ ਲਿਆ ਜਾਵੇ ਤੇ ਦੁਨੀਆ ਭਰ ਦੇ ਵਿੱਚ ਸਭ ਤੋਂ ਜ਼ਿਆਦਾ ਤੇਲ ਦੇ ਜਿਹੜੇ ਰਿਜ਼ਰਵ ਨੇ, ਉਹ ਵੈਨੇਜ਼ੁਏਲਾ ਦੇ ਕੋਲ ਨੇ।
ਵੈਨਜ਼ੂਏਲਾ ਕੋਲ ਨੇ, ਹਾਂਜੀ।
ਕੋਲ ਨੇ ਜੀ। ਹੁਣ ਜਿੱਦਾਂ ਅਮਰੀਕਾ ਨੇ ਉਹਨਾਂ ਤੋਂ ਰਾਸ਼ਟਰਪਤੀ ਨੂੰ ਚੁੱਕ ਕੇ ਲੈ ਆਉਂਦਾ ਹੈ, ਤੇ ਇਸ ਸਮੇਂ ਜਿਹੜੀ ਉੱਥੇ ਸਥਿਤੀ ਹੈ, ਤੁਹਾਨੂੰ ਲੱਗਦਾ ਹੈ ਕਿ ਉੱਥੇ ਅਮਰੀਕਨ ਕੰਪਨੀਆਂ ਇਨਵੈਸਟ ਕਰਨਗੀਆਂ, ਉੱਥੋਂ ਦੇ ਹਾਲਾਤ ਸੁਧਰਨਗੇ ਕਿ ਜਾਂ ਫਿਰ, ਕਿਉਂਕਿ ਜਿੱਦਾਂ ਕਿਹਾ ਜਾਂਦਾ ਹੈ ਕਿ ਅਲਬਰਟਾ ਦੇ ਆਇਲ ਵਾਂਗੂ ਬਹੁਤ ਸਾਰੇ ਨਖਰੇ ਜਿਹੜੀਆਂ ਨੇ ਆਇਲ ਕੰਪਨੀਆਂ ਕਈ ਵਾਰੀ ਵੈਨੇਜ਼ੁਏਲਾ ਦੇ ਤੇਲ ਤੇ ਵੀ ਕਰਦੀਆਂ ਨੇ, ਉਹ ਉੱਥੇ ਨਖਰੇ ਕਰਨਗੀਆਂ ਕਿ ਉੱਥੋਂ ਤੇਲ ਲਿਆਂਦਾ ਜਾਵੇਗਾ ਜੀ?
ਜਿਹੜੀ ਪ੍ਰੈਜ਼ੈਂਟ ਸਟੇਟ ਹੈਗੀ ਹੈ ਜੀ ਇਹਨਾਂ ਦੀ, ਜਿਹੜੀ ਇਹਨਾਂ ਨੇ ਜਿੰਨੇ ਵੀ ਆਇਲ ਕੰਪਨੀਆਂ, ਅਮਰੀਕਨ ਆਇਲ ਕੰਪਨੀ ਸੀਗੀਆਂ, ਉਹਨਾਂ ਦੇ ਜਿਹੜੇ ਹੈੱਡ ਸੀਗੇ ਉਹਨਾਂ ਨੂੰ ਬੁਲਾਇਆ ਸੀਗਾ ਤੇ ਉਹਨਾਂ ਦੇ ਨਾਲ ਮੀਟਿੰਗ ਹੋ ਚੁੱਕੀ ਹੈ ਤੇ ਸਾਰਿਆਂ ਨੇ ਆਪਣਾ ਹੱਥ ਜਿਹੜਾ ਹੈ ਉਹ ਖਿੱਚ ਲਿਆ ਕਿ it is not worth ਕਿ ਅਸੀਂ ਉੱਥੇ ਪੈਸਾ ਜਿਹੜਾ ਆਪਣਾ ਇਨਵੈਸਟ ਕਰੀਏ।
ਹੂੰ ਹੂੰ
ਹੁਣ ਉਹਦੇ ਬੜੇ ਦੋ ਤਿੰਨ ਕਾਰਨ ਹੈਗੇ ਆ। ਜਿਹੜਾ ਸਭ ਤੋਂ ਵੱਡਾ ਕਾਰਨ ਉੱਥੇ ਸਿਕਿਉਰਿਟੀ ਵੀ ਹੈ। ਅੱਜ ਕੋਈ ਵੀ ਬੰਦਾ ਉੱਥੇ ਪੈਸਾ ਇਨਵੈਸਟ ਕਰ ਦੇਵੇ, ਕਹਿਣ ਨੂੰ ਕਹਿ ਦੇਗਾ ਕਿ ਠੀਕ ਹੈ, ਜਾ ਤੁਸੀਂ ਤੇਲ ਕੱਢਣਾ ਸ਼ੁਰੂ ਕਰ ਦਿਓ। ਅਜੇ ਤੱਕ ਵੀ ਤੁਸੀਂ ਕਹਿ ਦਿੰਦੇ ਹੋ ਕਿ ਹਾਂਜੀ, ਅਸੀਂ ਉੱਥੇ ਤੇ ਪ੍ਰੈਜ਼ੀਡੈਂਟ ਚੱਕ ਕੇ ਲਾਏ, ਲੇਕਿਨ ਜਿਹੜੀ ਉਹਦੀ ਡੈਪੂਟੀ ਸੀ ਉਹ ਹੁਣ ਐਕਟਿੰਗ ਪ੍ਰੈਜ਼ੀਡੈਂਟ ਹੈ ਔਰ ਉਹ ਕਹਿ ਰਹੀ ਹੈ ਕਿ ਸਾਡੇ ਪ੍ਰੈਜ਼ੀਡੈਂਟ ਨੂੰ ਛੱਡੋ, ਤੁਸੀਂ ਸਾਡੇ ਪ੍ਰੈਜ਼ੀਡੈਂਟ ਨੂੰ ਗਲਤ ਲੈ ਗਏ।
ਹੂੰ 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 ਹੂੰ
ਸੋ ਤੁਹਾਡਾ ਤਾਂ ਅਜੇ ਵੀ ਉੱਥੇ ਕੰਟਰੋਲ ਨਹੀਂ। ਸੋ ਕੁਐਸਚਨ ਇਹ ਹੈਗਾ ਕਿ who is running Venezuela today ਤੇ ਕੌਣ ਫੈਸਲਾ ਲਊਗਾ?
ਹੂੰ ਹੂੰ
ਫੈਸਲਾ ਲੈ ਰਹੀ ਆ ਐਕਟਿੰਗ ਪ੍ਰੈਜ਼ੀਡੈਂਟ ਤੇ ਉਹਨਾਂ ਨਾਲ ਤੁਹਾਡੇ ਰਿਲੇਸ਼ਨ ਨਹੀਂ ਠੀਕ ਹੈਗੇ। ਤੇ ਜੇ ਤੁਹਾਨੂੰ ਤੁਹਾਡੀਆਂ ਜਿਹੜੀਆਂ ਕੰਪਨੀਆਂ ਨੇ ਉਹ ਜਾ ਕੇ ਉੱਥੇ ਪੈਸਾ ਇਨਵੈਸਟ ਕਰਨ, ਉਹ ਪੈਸਾ ਤੇ ਉਹਨਾਂ ਦੇ ਨਾਲ ਉੱਥੇ ਕੰਮ ਕਰਨ ਵਾਲਾ ਜਿਹੜਾ ਸਟਾਫ ਆ, ਵਰਕਰਸ ਨੇ, ਉਹਨਾਂ ਦੀ ਸੇਫਟੀ ਦੀ ਗਾਰੰਟੀ ਕੌਣ ਲਊਗਾ? ਉਹਦੇ ਵਾਸਤੇ ਫੁੱਟਸ ਔਨ ਗਰਾਊਂਡ ਚਾਹੀਦੇ ਨੇ, ਕਿਉਂਕਿ ਇਹ ਫੁੱਟਸ ਔਨ ਗਰਾਊਂਡ 'ਚ ਇਹ ਨਾ ਤੇ ਬਲੀਵ ਕਰਦੇ ਆ ਤੇ ਜੇ ਕਹਿੰਦੇ ਆ ਤੇ ਇਹਨਾਂ ਦੇ ਆਪਣੇ ਇਲੈਕਸ਼ਨ ਦੇ ਵਿੱਚ ਜਿਹੜੇ ਵਾਅਦੇ ਕੀਤੇ, ਕਮਿਟਮੈਂਟ ਹੈ, ਉਹਦੇ ਅਗੇਂਸਟ ਇਹ ਚਲੇ ਜਾਂਦੀ ਹੈ। ਸੋ ਇਹ again within the country under pressure ਆਣਗੇ ਵੀ ਤੁਸੀਂ ਕਹਿੰਦੇ ਕੁਝ ਸੀਗੇ, ਹੁਣ ਤੁਸੀਂ ਕਰ ਕੁਛ ਰਹੇ ਹੋ।
ਜਿਹੜੀ ਵਿਰੋਧੀ ਪਾਰਟੀ ਦੀ ਲੀਡਰ ਹੈ, ਉਹਨੂੰ ਪਿੱਛੇ ਜੇ ਨੋਬਲ ਪ੍ਰਾਈਜ਼ ਮਿਲਿਆ ਜੀ, ਤੇ ਟਰੰਪ ਸਾਹਿਬ ਦੀ ਹਮੇਸ਼ਾ ਹੀ ਇਹ ਚਾਹ ਰਹੀ ਹੈ ਕਿ ਕਿਤੇ ਨਾ ਕਿਤੇ ਤਰੀਕੇ ਨਾਲ ਨੋਬਲ ਪ੍ਰਾਈਜ਼ ਉਹਨਾਂ ਨੂੰ ਦਿੱਤਾ ਜਾਵੇ। ਸੋ ਵਿਰੋਧੀ ਪਾਰਟੀ ਦੇ ਲੀਡਰ ਨੇ ਜਿਹੜੇ ਵੈਨੇਜ਼ੁਏਲਾ ਦੇ ਸੀ, ਉਹਨਾਂ ਨੇ ਕਹਿ ਤਾ ਜੀ ਕਿ ਮੈਂ ਆਪਣਾ ਪ੍ਰਾਈਜ਼ ਜਿਹੜਾ ਹੈ ਟਰੰਪ ਸਾਹਿਬ ਨੂੰ ਦੇ ਦਿੰਦੇ ਆ, ਤੇ ਸ਼ਾਇਦ ਉਹ ਸੱਤਾ ਤੇ ਹੋਣਾ ਚਾਹੁੰਦੇ ਨੇ, ਉਹ ਚਾਹੁੰਦੇ ਨੇ ਕਿ ਟਰੰਪ ਸਾਹਿਬ ਮਿਹਰ ਕਰਨ ਤਾਂ ਸੱਤਾ 'ਚ ਆ ਜਾਣ ਜੀ ਉਹ।
ਹਾਂਜੀ, ਅਬ ਜੇ ਮਾਰੀਆ ਮਚਾਡੋ ਦੀ ਤੁਸੀਂ ਗੱਲ ਕਰ ਰਹੇ ਹੋ, ਦੇਖੋ ਰਣਜੀਤ ਜੀ, ਮੇਰਾ ਖਿਆਲ ਹੈ ਕਿ ਇੰਨੇ ਸਾਲ ਹੋ ਗਏ ਨੇ ਆਪਾਂ ਨੂੰ ਪੋਲਿਟਿਕਸ ਫੋਲੋ ਕਰਦੇ ਆ, ਮੇਰੇ ਖਿਆਲ ਪਹਿਲੀ ਵਾਰੀ ਹੋਏਗਾ ਕਿ ਜਿਹੜੀ ਨੋਬਲ ਪੀਸ ਪ੍ਰਾਈਜ਼ ਡਿਸਾਈਡ ਕਰਦੀ ਕਮੇਟੀ, ਉਹਨਾਂ ਨੂੰ ਵੀ ਆਪਣੇ ਆਪ 'ਚ ਸ਼ਾਇਦ ਕਿਤੇ 2% ਸ਼ਰਮਿੰਦਗੀ ਮਹਿਸੂਸ ਹੋ ਰਹੀ ਹੋਏਗੀ ਵੀ ਅਸੀਂ ਅਲਟੀਮੇਟਲੀ ਜਿਹੜੇ ਜਿਹਨੂੰ ਪ੍ਰਾਈਜ਼ ਦਿੱਤਾ, ਉਹਨੇ ਉਹਨੇ ਵੀ ਕਦਰ ਨਹੀਂ ਪਾਈ, ਉਹਨੇ ਵੀ ਜਲੂਸ ਕੱਢ ਦਿੱਤਾ।
ਜੀ। ਉਹਨੇ ਵੀ ਕਦਰ ਨਹੀਂ ਪਾਈ।
ਪਹਿਲੀ ਗੱਲ ਹੈਗੀ ਆ ਕਿ ਉਹ ਆਨਰ ਤੈਨੂੰ ਦਿੱਤਾ ਗਿਆ ਜਿਹੜੀ ਤੂੰ ਸਟਰਗਲ ਕਰ ਰਹੀ ਸੀ, ਲੇਕਿਨ ਤੂੰ ਆਪਣੇ ਆਪ ਨੂੰ, ਪਹਿਲੀ ਗੱਲ ਹੈ ਕਿ who the heck are you ਕਿ ਤੂੰ ਫਰੇਮ ਕਰਾ ਕੇ ਲੈ ਗਈ ਆ ਕਿ ਮੈਂ ਜੀ ਆਪਣੇ ਵੱਲੋਂ ਮੈਂ ਉਹੀ ਅਵਾਰਡ ਜਿਹੜਾ ਜੀ ਮੈਂ ਪ੍ਰੈਜ਼ੀਡੈਂਟ ਟਰੰਪ ਜੇ ਦੇਣਾ ਹੁੰਦਾ ਤੇ ਉਸ ਕਮੇਟੀ ਨੂੰ ਨਹੀਂ ਸੀ ਪਤਾ ਵੀ ਇਹ ਅਵਾਰਡ ਜਿਹੜਾ ਜੀ ਉਹ ਮਾਰੀਆ ਮਚਾਡੋ ਨੂੰ ਨਹੀਂ ਦੇਣਾ ਤੇ ਇਹ ਡੋਨਲਡ ਟਰੰਪ ਨੂੰ ਦੇਣਾ?
ਜੀ ਜੀ
So why, who has authorized you ਕਿ ਤੂੰ ਆਪਣਾ ਅਵਾਰਡ ਜਿਹੜਾ ਗਾਂਹ ਤੋਰ ਦੇ? ਚਲੋ, ਫੇਰ ਗੱਲ ਇਹ ਹੈਗੀ ਹੈ ਕਿ ਤੁਸੀਂ ਇਹ ਦੇਖੋ ਵੀ ਕਿੰਨੀ ਛੋਟੀ ਸੋਚ ਆ ਔਰ ਕਿੰਨਾ ਛੋਟਾ ਉਹਨਾਂ ਦੀ ਐਕਸਪੈਕਟੇਸ਼ਨ ਆ ਵੀ ਤੁਸੀਂ ਮੰਗ ਮੰਗ ਕੇ ਨੋਬਲ ਪ੍ਰਾਈਜ਼ ਲੈ ਰਹੇ ਹੋ। ਜੇ ਤੁਸੀਂ ਵਧੀਆ ਕੰਮ ਕਰ ਹਾਂ, ਤੁਸੀਂ ਸਿੱਧਾ ਹੀ ਕਹਿ ਰਹੇ ਹੋ ਵੀ ਹਾਂਜੀ, ਮੈਨੂੰ ਦਿਓ।
ਜੇ ਸਿੱਧਾ ਨਹੀਂ ਮਿਲ ਰਿਹਾ ਤੇ ਸਿੱਧੇ ਰੂਪ ਚ ਲੈ ਰਹੇ ਹੋ।
ਸੋ ਕੁਐਸਚਨ ਤੇ ਇਹ ਹੈਗਾ ਕਿ ਉਹਨਾਂ ਨੇ ਤਾਂ ਅਮਰੀਕਾ ਦੀ ਪ੍ਰੈਜ਼ੀਡੈਂਟ ਦੀ ਜਿਹੜਾ ਇੱਕ ਕਵਾਂਗਾ ਕਿ ਸਟੈਂਡਰਡ ਹੁੰਦਾ, ਮਾਨ ਸਤਿਕਾਰ ਹੈ, ਉਹਦਾ ਵੀ ਜਲੂਸ ਕੱਢ ਦਿੱਤਾ ਬਈ ਭਾਈ, ਜੇ ਤੂੰ ਡਿਜ਼ਰਵ ਕਰਦਾ ਆ ਤੇ ਚੀਜ਼ਾਂ ਚੱਲ ਕੇ ਤੇਰੇ ਕੋਲ ਆਉਣਗੀਆਂ। ਤੂੰ you are asking for Nobel Prize. ਮੈਂ ਜਿੱਥੇ ਵੀ ਹੈ, ਜਿਹੜੇ ਫੋਰਮ ਤੇ ਵੀ ਹੈ, ਨੀਦਰਲੈਂਡ ਦੇ ਪ੍ਰਾਈਮ ਮਿਨਿਸਟਰ ਨੂੰ ਤੁਸੀਂ ਚਿੱਠੀ ਲਿਖ ਰਹੇ ਹੋ ਵੀ ਤੇਰੇ ਕੰਟਰੀ ਨੇ ਡਿਸਾਈਡ ਨਹੀਂ ਕੀਤਾ, ਮੈਨੂੰ ਅਵਾਰਡ ਨਹੀਂ ਦਿੱਤਾ। ਹੁਣ what is this stupidity? So question ਇਹ ਹੈਗਾ ਕਿ ਜਦੋਂ ਇੱਕ ਪ੍ਰੈਜ਼ੀਡੈਂਟ, ਇੱਕ ਐਸਾ ਇਰੈਟਿਕ ਬਿਹੇਵੀਅਰ ਵਾਲਾ ਬੰਦਾ ਕੁਰਸੀ ਤੇ ਬੈਠ ਜੇ ਤੇ ਵਰਲਡ ਨੇ ਪਹਿਲੀ ਵਾਰੀ ਔਰ ਇੰਨੀ ਪਾਵਰਫੁਲ ਪੋਜੀਸ਼ਨ ਆ ਕਿ ਉਹ ਜੋ ਵੀ ਕੁਝ ਕਰ ਰਿਹਾ ਆ, ਉਹਦੇ ਰਿਪਰਕਸ਼ਨਸ ਜਿਹੜੇ ਨੇ ਉਹ ਵਰਲਡ ਵਾਈਡ ਹੋ ਰਹੇ ਆ, ਚਾਹੇ ਉਹ ਮਿਲਟਰੀਲੀ ਹੋ ਰਹੇ ਆ ਤੇ ਚਾਹੇ ਉਹ ਇਕਨੋਮਿਕਲੀ ਹੋ ਰਹੇ ਨੇ, ਸਫਰ ਸਾਰੇ ਕਰ ਰਹੇ ਆ।
ਸੋ ਕਹਿਣ ਦਾ ਭਾਵ ਇਹ ਹੈ ਕਿ ਢਿੱਲੋਂ ਸਾਹਿਬ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਵੈਨੇਜ਼ੁਏਲਾ ਦੀ ਜਿਹੜੀ ਸਟਰੈਂਥ ਸੀ ਤੇਲ, ਮਤਲਬ ਤੇਲ ਹੀ ਦੁਨੀਆ 'ਚ ਸਭ ਤੋਂ ਉਹਨਾਂ ਤੋਂ ਜ਼ਿਆਦਾ ਸੀ ਤੇ ਇਸ ਸਮੇਂ ਤੇਲ ਹੀ ਉਹਨਾਂ ਲਈ ਮੁਸੀਬਤ ਬਣਿਆ ਹੋਇਆ ਜੀ।
ਉਹਨਾਂ ਲਈ ਤੇਲ ਮੁਸੀਬਤ ਬਣ ਗਿਆ ਜੀ। ਕੁਝ ਉਹਨਾਂ ਦੇ ਆਪਣੇ ਵੀ ਫੈਸਲੇ ਗਲਤ ਨੇ। ਦੇਖੋ, ਤੁਸੀਂ ਨਾਰਵੇ ਵਰਗੇ ਕੰਟਰੀ ਦੀ ਗੱਲ ਕਰੋ, ਉਹਨਾਂ ਨੇ ਆਪਣੇ ਜਿਹੜੇ ਜਿਹੜੇ ਆਇਲ ਰਿਜ਼ਰਵਸ ਦੇ ਜਿਹੜੇ ਜਿਹੜੇ ਜਦੋਂ ਪੈਸਾ ਆਂਦਾ ਸੀ, ਉਹਨਾਂ ਨੂੰ ਉਹਨਾਂ ਨੇ ਸੋਵਰਨ ਫੰਡਸ ਕਰਕੇ ਕਿਹਾ ਜਾਂਦਾ, ਉਹਨਾਂ ਨੇ ਉਹਨਾਂ ਨੂੰ ਇਨਵੈਸਟ ਕੀਤਾ।
ਕੀਤਾ ਜੀ। ਜੀ ਜੀ
ਹੁਣ ਅੱਜ ਵੀ ਉਹਨਾਂ ਦੀ ਜਿਹੜੀ ਮੇਰਾ ਖਿਆਲ ਕੰਟਰੀਬਿਊਸ਼ਨ, ਜੇ ਮੈਂ ਗਲਤ ਨਹੀਂ ਹੈਗਾ ਤੇ ਮੇਰੇ ਖਿਆਲ 28 30% ਤੋਂ ਉੱਪਰ ਨਹੀਂ ਹੈਗੀ ਕਿ ਉਹਨਾਂ ਦਾ ਜਿਹੜੀ ਇਕਨੋਮੀ ਆ, ਉਹ ਪਿਓਰਲੀ ਫਿਊਲ ਤੇ ਡਿਪੈਂਡੈਂਟ ਨਹੀਂ ਆ ਜਾਂ ਆਇਲ ਟ੍ਰੇਡਿੰਗ ਤੇ ਡਿਪੈਂਡ ਨਹੀਂ ਹੈਗੀ। ਉਹਨਾਂ ਦੇ ਹੋਰ ਵੀ ਜਿਹੜੇ ਐਸਪੈਕਟ ਨੇ ਜਿਹੜੇ ਨੇ, ਉਹ ਬਰਾਬਰ ਖੜੇ ਨੇ। ਅੱਜ ਅਗਰ fuel as a product ਜਾਂ ਐਜ਼ ਏ ਕੈਟਾਗਰੀ ਖਤਮ ਵੀ ਹੋ ਜਾਵੇ ਤੇ ਉਹਨਾਂ ਕੋਲ ਹੋਰ ਤਰੀਕਾ ਹੈਗਾ ਆ ਆਪਣੀ ਕੰਟਰੀ ਨੂੰ ਰਨ ਕਰਨ ਦਾ। ਬਟ ਇਹ ਚੀਜ਼ਾਂ ਜਿਹੜੀਆਂ ਨੇ, ਉਹ ਇਹਨਾਂ ਕੰਟਰੀਆਂ ਨੇ ਨਾ ਤਾਂ ਸੋਚੀਆਂ ਤੇ ਨਾ ਇਹਨਾਂ ਨੂੰ ਸੋਚਣ ਦਿੱਤੀਆਂ ਗਈਆਂ।
ਕਿ ਭਾਈ ਇਹ ਜਿਹੜਾ ਆਇਲ ਹੈਗਾ, ਇਹ ਹਮੇਸ਼ਾ ਨਹੀਂ ਰਹਿਣਾ, ਜਾਂ ਜਿੱਦਣ ਇਹ ਮੁੱਕ ਗਿਆ ਜਾਂ ਇਹਦਾ ਅਲਟਰਨੇਟਿਵ ਨਿਕਲ ਆਇਆ, ਫਿਰ ਤੁਸੀਂ ਕੀ ਕਰੋਗੇ? ਤੇ ਉਹ ਜਿਹੜਾ ਪੈਸਾ ਸੀਗਾ, ਉਹ ਖੁਦਰ ਬੁਦਰ ਹੋ ਗਿਆ ਤੇ ਕਿਉਂਕਿ ਤੁਸੀਂ ਉਹਨੂੰ ਪ੍ਰੋਪਰ ਇਨਵੈਸਟ ਨਹੀਂ ਕੀਤਾ, ਅੱਜ ਤੁਹਾਡੇ ਜਿਹੜੇ ਨੇ ਉਹ ਇਕਨੋਮਿਕਲੀ ਤੁਹਾਡੇ ਗੋਡੇ ਟਿਕੇ ਹੋਏ ਨੇ। ਤੇ ਤੁਸੀਂ ਫੰਡਿੰਗ, ਹੁਣ ਜੇ ਵੈਨੇਜ਼ੁਏਲਾ ਦੀ ਗੱਲ ਕਰੀਏ, ਅਗਰ ਰਸ਼ੀਆ ਇਹਨਾਂ ਕੋਲ ਤੇਲ ਲੈ ਕੇ ਇਹਨਾਂ ਨੂੰ ਨਾ ਸਪੋਰਟ ਕਰੇ ਔਰ ਚਾਈਨਾ ਇਹਨਾਂ ਨੂੰ ਇਹਨਾਂ ਦੇ ਕੰਟਰੀ ਦੇ ਵਿੱਚ ਇਨਵੈਸਟ ਕਰੀ ਬੈਠਾ, ਹਿਊਜ ਅਮਾਉਂਟ ਕਰੀ ਬੈਠਾ, ਤੇ ਉਹਦਾ ਰੀਜ਼ਨ ਹੀ ਇਹ ਸੀਗਾ ਕਿ ਇੱਥੇ ਆਇਲ ਰਿਜ਼ਰਵਸ ਹੈਗੇ ਨੇ। ਤੇ ਦੂਸਰੀ ਗੱਲ ਹੈਗੀ ਆ ਕਿ ਵੀ ਆਰ, ਜੇ ਸਾਡਾ ਇੱਥੇ ਬੇਸ ਬਣਦਾ, we are so close to America, ਜੇ ਸਾਡਾ ਕੱਲ ਨੂੰ ਕਿਸੇ ਵੇਲੇ ਇਹਨਾਂ ਨਾਲ ਪੇਚਾ ਪੈਂਦਾ ਤੇ ਸਾਡੇ ਵਾਸਤੇ ਇੱਥੋਂ ਆਪਰੇਟ ਕਰਨਾ will be way more easier.
ਪੇਚਾ ਪੈਂਦਾ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਢਿੱਲੋਂ ਸਾਹਿਬ ਦੇ ਨਾਲ ਗੱਲਬਾਤ ਕੀਤੀ ਹੈ ਵੈਨੇਜ਼ੁਏਲਾ ਦੀ ਸਥਿਤੀ ਜਿਹੜੀ ਕਿ ਕੁਝ ਸਾਲਾਂ ਦੇ ਵਿੱਚ ਹੀ ਬਦਲ ਗਈ, ਕਿੱਦਾਂ ਖੁਸ਼ਹਾਲ ਮੁਲਕ ਸੀ ਤੇ ਇਸ ਸਮੇਂ ਇੱਕ ਜਿਹੜੀ ਹੈ ਸਥਿਤੀ ਜਿਹੜੀ ਉੱਥੇ ਪਹੁੰਚੀ ਹੋਈ ਹੈ, ਉਹਦੇ ਵਿੱਚ ਕੁਝ ਵੀ ਕਲੀਅਰ ਨਹੀਂ ਉੱਥੋਂ ਦੇ ਲੋਕਲ ਵਾਸੀਆਂ ਲਈ ਵੀ ਤੇ ਦੁਨੀਆ ਭਰ ਲਈ ਵੀ। ਸੋ ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੀ ਜਾਣਕਾਰੀ ਦਿੱਤੀ, ਆਪ ਦਾ ਬਹੁਤ ਬਹੁਤ ਧੰਨਵਾਦ ਤੇ ਆਪਣੇ ਦਰਸ਼ਕਾਂ ਤੋਂ ਹੁਣ ਆਗਿਆ ਲਵਾਂਗੇ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।